ਲਓ ਜੀ, ਵਾਹਨ ਚਾਲਕਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਕੱਲੀ ਕੱਲੀ ਗੱਲ ਧਿਆਨ ਨਾਲ ਵਾਹਨ ਚਾਲਕ ਸੁਣ ਲੈਣ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸਾਫ਼ ਇਹ ਕਿਹਾ ਕਿ ਈ ਚਲਾਨ ਪ੍ਰਣਾਲੀ ਲਾਗੂ ਕਰਨ 'ਚ ਹੁਣ ਟਾਲ ਮਟੋਲ ਨਹੀਂ ਚੱਲੇਗੀ। ਚੀਫ ਜਸਟਿਸ ਤੇ ਜਸਟਿਸ ਸੰਜੀਵ ਬੇਰੀ ਦੀ ਬੈਂਚ ਨੇ ਇਹ ਹੁਕਮ ਦਿੱਤਾ ਕਿ ਪੰਜਾਬ 'ਚ ਜਿਹੜਾ ਈ ਚਲਾਨ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਸੰਬੰਧੀ ਦਾਖਲ ਜਨਹਿਤ ਪਟੀਸ਼ਨ ਦੇ ਸੁਣਵਾਈ ਦੌਰਾਨ ਦਿੱਤੇ। ਪਟੀਸ਼ਨ 'ਚ ਇਹ ਕਿਹਾ ਗਿਆ ਸੀ ਕਿ 2019 'ਚ ਮੋਟਰ ਵਹੀਕਲ ਐਕਟ 'ਚ ਸੋਧ ਤੋਂ ਬਾਅਦ ਈ ਚਲਾਨਾਂ ਦੀ ਗਿਣਤੀ ਵੱਧ ਗਈ ਹੈ, ਪਰ ਚਲਾਨ ਭਰਨ ਲਈ ਹੁਣ ਵੀ ਲੋਕਾਂ ਨੂੰ ਅਦਾਲਤਾਂ 'ਚ ਜਾ ਕੇ ਜਿਹੜਾ ਦਫ਼ਤਰ ਜਾਂ ਸਰੀਰਕ ਤੌਰ ਤੇ ਹਾਜ਼ਰ ਹੋਣਾ ਪੈਂਦਾ। ਪਟੀਸ਼ਨ 'ਚ ਤਰਕ ਦਿੱਤਾ ਗਿਆ ਕਿ ਹਰਿਆਣਾ, ਰਾਜਸਥਾਨ, ਹਿਮਾਚਲ ਤੇ ਹੋਰ ਜਿਹੜਾ ਚੰਡੀਗੜ੍ਹ ਵਿੱਚ ਕੌਮੀ ਵਰਚੁਅਲ ਕੋਰਟ ਪੋਰਟਲ ਪਹਿਲਾਂ ਤੋਂ ਲਾਗੂ ਨੇ, ਜਿਸ ਰਾਹੀਂ ਲੋਕ ਛੋਟੇ-ਮੋਟੇ ਚਲਾਨਾਂ ਦਾ ਆਨਲਾਈਨ ਭੁਗਤਾਨ ਕਰ ਸਕਦੇ ਨੇ। ਪੰਜਾਬ 'ਚ ਇਸ ਦੇਰੀ ਨੂੰ ਸਮਝ ਤੋਂ ਬਾਹਰ ਦੱਸਦਿਆਂ ਸੂਬੇ ਭਰ ਵਿੱਚ ਸਿਸਟਮ ਲਾਗੂ ਕਰਨ ਦੀ ਮੰਗ ਕੀਤੀ ਗਈ ਆ। ਸੁਣਵਾਈ ਦੌਰਾਨ ਐਨਆਈਸੀ ਵੱਲੋਂ ਦੱਸਿਆ ਗਿਆ ਕਿ ਇਸ ਸਮੇਂ ਦੇ ਵਿੱਚ HLR ਈ ਚਲਾਨ ਐਪਲੀਕੇਸ਼ਨ ਕੇਵਲ ਮੋਹਾਲੀ 'ਚ ਕੰਮ ਕਰ ਰਹੀ ਆ। ਇਸ ਦਾ ਕਾਰਨ ਇਹ ਹੈ ਕਿ ਟਰਾਂਸਪੋਰਟ ਵਿਭਾਗ ਨੇ ਹੁਣ ਤੱਕ ਹੋਰ ਜ਼ਿਲ੍ਹਿਆਂ ਲਈ ਰਸਮੀ ਅਪੀਲ ਨਹੀਂ ਭੇਜੀ। ਐਨਆਈਸੀ ਅਧਿਕਾਰੀਆਂ ਨੇ ਕਿਹਾ ਕਿ ਜਿਸ ਵੀ ਜ਼ਿਲ੍ਹੇ ਲਈ ਸੂਬਾ ਜਿਹੜਾ ਅਪੀਲ ਭੇਜੇਗਾ, ਉੱਥੇ ਐਪਲੀਕੇਸ਼ਨ 2 ਹਫ਼ਤੇ ਅੰਦਰ ਸਰਗਰਮ ਕਰ ਦਿੱਤੀ ਜਾਵੇਗੀ। ਐਨਆਈਸੀ ਨੇ ਇਹ ਵੀ ਸਪਸ਼ਟ ਕੀਤਾ ਕਿ ਈ ਚਲਾਨ ਲਾਗੂ ਕਰਨ ਦੀ ਪ੍ਰਕਿਰਿਆ ਦੋ ਹਿੱਸਿਆਂ ਵਿੱਚ ਵੰਡੀ ਆ। ਪਹਿਲਾ ਜਨਰਲ ਲਾਈਨ ਐਪਲੀਕੇਸ਼ਨ, ਜਿਸ ਦਾ ਸੈਟਅਪ ਈ ਕਮੇਟੀ ਦੀ ਮਨਜ਼ੂਰੀ ਤੋਂ ਬਗੈਰ ਤੁਰੰਤ ਕੀਤਾ ਜਾ ਸਕਦਾ, ਬਸ ਸੂਬੇ ਨੂੰ ਅਪੀਲ ਤੇ ਬੁਨਿਆਦੀ ਢਾਂਚਾ ਦੇਣਾ ਪਵੇਗਾ। ਦੂਜਾ ਹਿੱਸਾ ਉਹ ਵਿਸ਼ੇਸ਼ ਮੋਡਿਊਲ ਆ ਜਿਸ ਦੀ ਮੰਗ ਸੂਬੇ ਨੇ ਕੀਤੀ ਹੈ, ਜਿਸ ਲਈ ਈ ਕਮੇਟੀ ਦੀ ਮਨਜ਼ੂਰੀ ਜ਼ਰੂਰੀ ਹੈ। ਇਹ ਢਾਂਚਾ ਰਜਿਸਟਰਾਰ ਜਨਰਲ ਤੇ ਹਾਈ ਕੋਰਟ ਦੀ ਟੀਮ ਰਾਹੀਂ ਜਿਹੜਾ ਅੱਗੇ ਵਧਾਈ ਜਾਵੇਗੀ। ਤੇ ਸੁਣਵਾਈ ਦੌਰਾਨ ਇਹ ਸੁਝਾਅ ਵੀ ਰੱਖਿਆ ਗਿਆ ਕਿ ਰਜਿਸਟਰਾਰ ਜਨਰਲ ਨੂੰ ਜ਼ਰੂਰੀ ਧਿਰ ਬਣਾਇਆ ਜਾਵੇ ਤਾਂ ਕਿ ਪੂਰਾ ਮਾਮਲਾ ਈ ਕਮੇਟੀ ਤੱਕ ਠੀਕ ਤਰ੍ਹਾਂ ਪਹੁੰਚ ਸਕੇ। ਐਨਆਈਸੀ ਨੇ ਇੱਕ ਵਾਰ ਫਿਰ ਦੁਹਰਾਇਆ ਕਿ ਮੂਲ ਈ ਚਲਾਨ ਐਪਲੀਕੇਸ਼ਨ ਤੁਰੰਤ ਲਾਗੂ ਕੀਤੀ ਜਾ ਸਕਦੀ ਆ, ਬੇਸ਼ਰਤੇ ਸੂਬਾ ਰਸਮੀ ਅਪੀਲ ਭੇਜ ਦੇਵੇ। ਸੂਬੇ ਵੱਲੋਂ ਪੇਸ਼ ਵਕੀਲ ਨੇ ਦੱਸਿਆ ਕਿ ਜਲੰਧਰ ਤੋਂ ਅੰਮ੍ਰਿਤਸਰ 'ਚ ਈ ਚਲਾਨ ਨਾਲ ਜਿਹੜਾ ਜੁੜਿਆ ਜ਼ਿਆਦਾਤਰ ਤਕਨੀਕੀ ਕੰਮ ਪੂਰਾ ਹੋ ਚੁੱਕਿਆ ਤੇ ਲੁਧਿਆਣਾ 'ਚ ਕੈਮਰੇ ਤੇ ਉਪਕਰਨ ਇੰਸਟਾਲ ਕਰ ਦਿੱਤੇ ਗਏ ਨੇ। ਉਹਨਾਂ ਨੇ ਮੰਨਿਆ ਕਿ ਕੁਝ ਤਕਨੀਕੀ ਦਿੱਕਤਾਂ ਦਾ ਕਾਰਨ ਦੇਰੀ ਹੋਈ, ਪਰ ਸੂਬਾ ਪੂਰੀ ਤਰ੍ਹਾਂ ਵਚਨਬੱਧ ਆ ਕਿ ਸਾਰੇ ਜ਼ਿਲ੍ਹਿਆਂ 'ਚ ਈ ਚਲਾਨ ਲਈ ਜ਼ਰੂਰੀ ਢਾਂਚਾ ਮੁਹੱਈਆ ਕਰਵਾਇਆ ਜਾਵੇ। ਅਦਾਲਤ ਨੇ ਸਟੇਟਸ ਰਿਪੋਰਟ ਤੇ ਵੀ ਨਾਰਾਜ਼ਗੀ ਜ਼ਾਹਰ ਕੀਤੀ ਅਤੇ ਪੁੱਛਿਆ ਕਿ ਪਹਿਲਾਂ ਦਾਖਲ ਰਿਪੋਰਟਾਂ 'ਚ ਇਹਨਾਂ ਨੁਕਤਿਆਂ ਦਾ ਜ਼ਿਕਰ ਕਿਉਂ ਨਹੀਂ ਸੀ। ਸੂਬੇ ਨੇ ਕਿਹਾ ਕਿ ਵਿਕਾਸ ਹਾਲ ਹੀ 'ਚ ਹੋਏ ਤੇ ਪੈਰਾਵਾਈਜ਼ ਜਵਾਬ ਦੇਣ ਲਈ ਹੋਰ ਸਮਾਂ ਚਾਹੀਦਾ। ਅਦਾਲਤ ਨੇ ਇਸ ਨੂੰ ਸਵੀਕਾਰ ਕਰਦਿਆਂ ਸਖਤ ਰੁਖ ਦਿਖਾਇਆ ਤੇ ਕਿਹਾ ਕਿ ਅਗਲੀ ਤਰੀਕ ਤੱਕ ਵਿਸਥਾਰਿਤ ਜਵਾਬ ਦਾਖਲ ਕਰਨਾ ਹੋਵੇਗਾ।